ਨਾ ਹੁਣ ਕੁੜੀ ਘਰੋਂ ਤੋਰੀ ਜਾਂਦੀ ਆ। ਮੈਂ ਤੈਨੂੰ ਕੁੜੀਆਂ ਨੂੰ ਆਖਿਆ, ਮੈਂ ਕਿਹਾ ਤੁਹਾਡਾ ਜਨਮ ਨਹੀਂ ਘਰੇ ਹੁੰਦਾ। ਕਹਿੰਦੀਆਂ, ਅੱਛਾ ਤਾਇਆ। ਮੈਂ ਕਿਹਾ ਹਾਂ। ਤੁਹਾਡਾ ਵਿਆਹ ਨਹੀਂ ਘਰੇ ਹੁੰਦਾ। ਮੈਂ ਕਿਹਾ ਤੁਹਾਡੀ ਡੋਲੀ ਨਹੀਂ ਘਰੋਂ ਤੋਰੀ ਜਾਂਦੀ ਤੇ ਤੁਹਾਡਾ ਬੱਚਾ ਵੀ ਨਹੀਂ ਘਰੇ ਪੈਦਾ ਹੁੰਦਾ ਤੇ ਬੰਦਿਆਂ ਦੀ ਮੌਤ ਵੀ ਨਹੀਂ ਘਰੇ ਹੁੰਦੀ ਤੇ ਭੋਗ ਵੀ ਨਹੀਂ ਘਰੇ ਪੈਂਦਾ, ਉਹ ਗੁਰਦੁਆਰੇ ਪੈਂਦਾ। ਉਹ ਕਹਿੰਦੇ ਗੱਲ ਤਾਂ ਠੀਕ ਆ। ਕੁੜੀਆਂ ਮੈਨੂੰ ਹੱਸਣ ਲੱਗ, ਕਹਿੰਦੇ ਗੱਲ ਤਾਂ ਸਹੀ ਆ, ਇਹ ਤਾਂ ਸੋਚੀ ਨਹੀਂ ਕਿਤੇ। ਕੁਛ ਨਹੀਂ ਘਰੇ ਹੁੰਦਾ ਤੁਹਾਡਾ। ਮੈਂ ਕਿਹਾ ਸਾਰਾ ਕੁਛ ਹੀ ਬਾਹਰ ਹੋ ਜਾਂਦਾ। ਮੁੰਡਾ ਤਾਂ ਵਿਆਹ ਕੇ ਲੈ ਆਊ ਘਰੇ ਲੜਕੀ ਨੂੰ, ਪਰ ਕੁੜੀ ਵਿਚਾਰੀ ਬਾਹਰ ਤੋਰ ਦਿੰਦੇ ਆ ਮੈਰਿਜ ਪੈਲਸ ਚੋਂ, ਉੱਥੋਂ ਹੀ ਤੋਰਤੀ ਤੇ ਮੌਤ ਵੀ ਹਸਪਤਾਲ 'ਚ ਲੋਕਾਂ ਦੀ ਹੋਣ ਲੱਗ ਗਈ ਤੇ ਭੋਗ ਗੁਰਦੁਆਰੇ ਪੈਣ ਲੱਗ ਗਏ। ਕੁਛ ਵੀ ਨਹੀਂ ਘਰੇ ਹੁੰਦਾ। ਘਰੇ ਕੀ ਹੁੰਦਾ? ਘਰੇ ਇੱਕ ਕੰਮ ਹੋ ਸਕਦਾ ਕਿ ਮਾਂ ਪਿਓ ਦੀ ਸੇਵਾ, ਉਹ ਘਰੇ ਹੁੰਦੀ ਆ, ਉਹ ਤੋਂ ਅਸੀਂ ਭੱਜ ਗਏ। ਪਤਨੀ ਨੂੰ ਆਪਦੇ ਪਤੀ ਦਾ ਹੁਕਮ ਪਰਮੇਸ਼ਰ ਵਾਂਗੂ ਮੰਨਣ ਦੀ ਲੋੜ ਆ, ਤਾਂ ਸਮਾਜ, ਤਾਂ ਘਰ, ਤਾਂ ਪਰਿਵਾਰ ਇੱਕ ਤਕੜਾ ਰਹਿ ਸਕਦਾ। ਜੇ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਲੈ ਕੇ ਆਪਾਂ ਸਾਰੇ ਅੱਗੇ ਵਧ ਗਏ, ਲੜਾਈ, ਕਲੇਸ਼, ਝਗੜੇ ਇਹ ਸਾਨੂੰ ਮੇਟ ਦੇਣੇ ਚਾਹੀਦੇ ਆ। ਕੋਈ ਕੇਸ ਥਾਣੇ ਨਾ ਜਾਵੇ। ਸਰਪੰਚ ਇੰਨਾ ਤਕੜਾ ਹੋਵੇ ਪਿੰਡ ਦਾ, ਕਿਸੇ ਪਾਰਟੀ ਦਾ ਹੋਵੇ, ਉਹ ਘੱਟੋ ਘੱਟ ਸਾਰੇ ਰੌਲੇ ਪਿੰਡ ਨਿਬੇੜਨ ਦੀ ਕੋਸ਼ਿਸ਼ ਕਰੇ ਔਰ ਉਹਦੇ ਘਰੇ ਬਹਿਣ ਦਾ ਪ੍ਰਬੰਧ ਹੋਵੇ। ਘਰੇ ਸੱਦੇ ਲੋਕਾਂ ਨੂੰ, ਇਹ ਨਾ ਸੱਦੇ ਮੈਨੂੰ ਵੋਟਾਂ ਪਾਈਆਂ ਕਿ ਨਹੀਂ ਪਾਈਆਂ। ਨਹੀਂ ਪਾਈਆਂ ਫੇਰ ਕੀ ਹੋਗਾ, ਪਿੰਡ ਦੇ ਬੰਦੇ ਆ, ਆਉਂਦੀ ਵਾਰ ਪਾ ਦੇਣਗੇ। ਪਿੰਡ 'ਚ ਕਿੱਡਾ ਗੁੱਸਾ ਹੁੰਦਾ। ਇਹ ਅਸੀਂ ਰਣਸੀਂਹ ਕਲਾਂ ਗੁੱਸਾ ਨਿਬੇੜਿਆ ਜਦੋਂ ਮੁੰਡਾ ਸਰਪੰਚ ਬਣਿਆ 2013 'ਚ, ਪਰ ਉਹ 23 ਸਾਲ ਦਾ ਮੁੰਡਾ ਸੀ ਮੇਰਾ ਸਿਰਫ। ਮੈਂ ਕਿਹਾ ਸਾਰੇ ਹਰੇ ਸਰਪੰਚਾਂ ਦੇ ਘਰੇ ਪੈਰੀਂ ਹੱਥ ਲਾ ਕੇ ਆ। ਦੋ ਤਿੰਨ ਖੜੇ ਸੀ, ਉਹਨਾਂ ਦੇ ਪੈਰੀਂ ਹੱਥ ਲਾ ਕੇ ਆਇਆ। ਜਿਹੜੇ ਮੈਂਬਰ ਵਿਰੋਧੀ ਆ, ਉਹਨਾਂ ਦੇ ਘਰੇ ਜਾ ਕੇ ਮੀਟਿੰਗਾਂ ਕਰ। ਕਿਉਂ ਮੈਨੂੰ ਕਹਿੰਦਾ? ਮੈਂ ਕਿਹਾ ਪਿੰਡ 'ਚ ਆਪਾਂ ਲੜਾਈ ਨਿਬੇੜਨੀ ਆ, ਤੇ ਲੜਾਈ ਨਿਬੜ ਗਈ। ਉਹਦਾ ਕਾਰਨ ਹੀ ਪਿੰਡ ਦੀ ਤਰੱਕੀ ਹੋਈ। ਜਾਂ ਪਿੰਡ ਅੱਜ ਨਕਸ਼ੇ ਤੇ ਆ ਗਿਆ, ਰਣਸੀਂਹ ਕਲਾਂ ਪੰਜਾਬ 'ਚੋਂ ਫਸਟ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਨਾਮ ਦਿੱਤਾ। ਉਹ ਸਾਰਾ ਕੁਝ ਤਾਂ ਹੋਇਆ ਜੇ ਆਪਦੀ ਹਉਮੈ ਮੁਕਾਈ। ਇਸ ਕਰਕੇ ਆਪਦੀ ਜਿਹੜਾ ਹਉਮੈ ਮੁਕਾਉਂਦਾ, ਉਹ ਲੀਡਰ ਵੀ ਸਫਲ ਆ, ਉਹ ਘਰ ਦਾ ਮੁਖੀ ਵੀ ਸਫਲ ਆ, ਪਿੰਡ ਦਾ ਸਰਪੰਚ ਵੀ ਸਫਲ ਆ।